ਕੋ ਕਾਂਗਰਸ ਨੇ ਹਮੇਸ਼ਾ ਪੰਜਾਬ ਦਾ ਨੁਕਸਾਨ ਕੀਤਾ, ਸ਼ੁਰੂ ਤੋਂ ਲੈ ਕੇ ਪੰਜਾਬ ਦੇ ਨਾਲ ਵਿਤਕਰੇਬਾਜ਼ੀ ਕਰਦੇ ਆ ਰਹੇ ਆ। ਐਮਰਜੈਂਸੀ ਲਾਈ, ਪੰਜਾਬੀਆਂ ਨੇ ਤੜਵਾਈ। ਉਦੋਂ ਬਾਅਦ ਪੰਜਾਬ ਦਾ ਪਾਣੀ ਲੁੱਟਿਆ। ਇਹ ਬੈਂਸ ਬ੍ਰਦਰ ਹਾਊਸ ਦੇ ਵਿੱਚ ਪਾਣੀ ਦੀ ਗੱਲ ਕਰਿਆ ਕਰਦੇ ਸੀ ਵੀ ਕਾਂਗਰਸ ਨੇ ਪਾਣੀ ਲੁੱਟ ਲਿਆ, ਸਾਨੂੰ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ। ਅੱਜ ਉਹਨਾਂ ਨੂੰ ਪੁੱਛੋ ਵੀ ਜਿਹੜਾ ਪਾਣੀ ਦੇ ਮੁਆਵਜ਼ੇ ਦੀ ਗੱਲ ਕਰਦੇ ਸੀ, ਹੁਣ ਕਿੱਥੇ ਗਿਆ ਤੁਹਾਡਾ ਮੁਆਵਜ਼ਾ? ਤੁਸੀਂ ਇਹਨਾਂ ਨੂੰ ਤਿੰਨ ਵਾਰ, ਦੋ ਵਾਰ ਜਿਤਾਇਆ ਆਜ਼ਾਦ ਖੜ੍ਹ ਕੇ, ਮੈਂਬਰ ਪਾਰਲੀਮੈਂਟ ਬਿੱਟੂ ਨੂੰ ਬਣਾਇਆ, ਜਿਹਨੂੰ ਤੁਸੀਂ ਕਹਿੰਦੇ ਹੋ ਇਹ ਬੁੱਚੜ ਦਾ ਪੋਤਾ, ਆਪ ਹੀ ਉਹਨੂੰ ਜਿਤਾਉਂਦੇ ਰਹੇ ਨੇ। ਅੱਜ ਤਾਂ ਇਹਨਾਂ ਦੀ ਵੀ ਜਿਹੜੀ ਹੁੰਦੀ ਹੈ ਨਾ, ਉਹ ਬਿੱਲੀ ਥੈਲਿਓਂ ਬਾਹਰ ਆ ਗਈ ਵੀ ਇਹ ਕਾਂਗਰਸ ਨੂੰ ਸਪੋਰਟ ਕਰਦੇ ਸੀ, ਕਾਂਗਰਸੀ ਸੀ, ਮਾਈਂਡ ਇਹਨਾਂ ਦਾ ਕਾਂਗਰਸੀ ਸੀ।
ਇੱਕ ਪਾਸੇ ਐਸਜੀਪੀਸੀ ਦੇ ਮੈਂਬਰ ਵੀ ਰਹੇ ਨੇ, ਦੂਜੇ ਪਾਸੇ ਕਾਂਗਰਸ ਦੇ ਵਿੱਚ ਅੱਜ ਸ਼ਾਮਲ ਹੋ ਰਹੇ ਨੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕਹਿੰਦਾ ਵੀ ਕਿਸੇ ਵੀ ਰੂਪ ਦੇ ਵਿੱਚ ਪੰਜਾਬੀ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦੇ।
ਸ਼੍ਰੋਮਣੀ Akali Dal ਦੇ ਉਮੀਦਵਾਰ ਰਣਜੀਤ ਢਿੱਲੋਂ ਨੋਮੀਨੇਸ਼ਨ ਭਰ ਕੇ ਬਾਹਰ ਆਏ ਨੇ, ਨਾਲ ਉਹਨਾਂ ਦੇ ਵਿਧਾਇਕ ਮਨਪ੍ਰੀਤ ਇਆਲੀ ਨੇ। ਗੱਲਬਾਤ ਕਰਦੇ ਆ। ਢਿੱਲੋਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਨੋਮੀਨੇਸ਼ਨ ਭਰ ਲਈ ਆ ਤਾਂ ਅਗਲੀ ਰਣਨੀਤੀ ਕੀ ਰਹੇਗੀ?
ਨੋਮੀਨੇਸ਼ਨਾਂ ਵਿਧੀਵਤ ਤਰੀਕੇ ਦੇ ਨਾਲ ਇਲੈਕਸ਼ਨ ਸ਼ੁਰੂ ਹੋ ਗਈ ਆ ਔਰ ਹੁਣ ਅਸੀਂ ਪਹਿਲਾਂ ਵੀ ਲੋਕਾਂ ਵਿੱਚ ਜਾ ਰਹੇ ਸੀ, ਬੜਾ ਵਧੀਆ ਹੰਗਾਰਾ ਮਿਲ ਰਿਹਾ ਸੀ। ਹੁਣ ਫਿਰ ਅਸੀਂ ਲੋਕਾਂ ਵਿੱਚ ਜਾਣਾ ਤੇ ਲੋਕ ਪਿਆਰ ਕਰਦੇ ਨੇ।
ਢਿੱਲੋਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਬੈਂਸ ਬ੍ਰਦਰ ਕੱਲ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ, ਕਾਂਗਰਸ ਵਾਲੇ ਕਹਿੰਦੇ ਨੇ ਵੱਡਾ ਹੁੰਗਾਰਾ ਮਿਲਿਆ ਵਾ, ਰਣਨੀਤੀ ਹੋਰ ਤੇਜ਼ ਹੋਏਗੀ?
ਦੇਖੋ, ਕਾਂਗਰਸ ਨੇ ਹਮੇਸ਼ਾ ਪੰਜਾਬ ਦਾ ਨੁਕਸਾਨ ਕੀਤਾ, ਸ਼ੁਰੂ ਤੋਂ ਲੈ ਕੇ ਪੰਜਾਬ ਦੇ ਨਾਲ ਵਿਤਕਰੇਬਾਜ਼ੀ ਕਰਦੇ ਆ ਰਹੇ ਆ। ਐਮਰਜੈਂਸੀ ਲਾਈ, ਪੰਜਾਬੀਆਂ ਨੇ ਤੜਵਾਈ। ਉਦੋਂ ਬਾਅਦ ਪੰਜਾਬ ਦਾ ਪਾਣੀ ਲੁੱਟਿਆ। ਇਹ ਬੈਂਸ ਬ੍ਰਦਰ ਹਾਊਸ ਦੇ ਵਿੱਚ ਪਾਣੀ ਦੀ ਗੱਲ ਕਰਿਆ ਕਰਦੇ ਸੀ ਵੀ ਕਾਂਗਰਸ ਨੇ ਪਾਣੀ ਲੁੱਟ ਲਿਆ, ਸਾਨੂੰ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ। ਅੱਜ ਉਹਨਾਂ ਨੂੰ ਪੁੱਛੋ ਵੀ ਜਿਹੜਾ ਪਾਣੀ ਦੇ ਮੁਆਵਜ਼ੇ ਦੀ ਗੱਲ ਕਰਦੇ ਸੀ, ਹੁਣ ਕਿੱਥੇ ਗਿਆ ਤੁਹਾਡਾ ਮੁਆਵਜ਼ਾ? ਤੁਸੀਂ ਇਹਨਾਂ ਨੂੰ ਤਿੰਨ ਵਾਰ, ਦੋ ਵਾਰ ਜਿਤਾਇਆ ਆਜ਼ਾਦ ਖੜ੍ਹ ਕੇ, ਮੈਂਬਰ ਪਾਰਲੀਮੈਂਟ ਬਿੱਟੂ ਨੂੰ ਬਣਾਇਆ, ਜਿਹਨੂੰ ਤੁਸੀਂ ਕਹਿੰਦੇ ਹੋ ਇਹ ਬੁੱਚੜ ਦਾ ਪੋਤਾ, ਆਪ ਹੀ ਉਹਨੂੰ ਜਿਤਾਉਂਦੇ ਰਹੇ ਨੇ। ਅੱਜ ਤਾਂ ਇਹਨਾਂ ਦੀ ਵੀ ਜਿਹੜੀ ਹੁੰਦੀ ਹੈ ਨਾ, ਉਹ ਬਿੱਲੀ ਥੈਲਿਓਂ ਬਾਹਰ ਆ ਗਈ ਵੀ ਇਹ ਕਾਂਗਰਸ ਨੂੰ ਸਪੋਰਟ ਕਰਦੇ ਸੀ, ਕਾਂਗਰਸੀ ਸੀ, ਮਾਈਂਡ ਇਹਨਾਂ ਦਾ ਕਾਂਗਰਸੀ ਸੀ, ਦਿਖਾਵੇ ਦੇ ਲਈ ਆਦਰਸ਼ਵਾਦੀ ਗੱਲਾਂ ਕਰਿਆ ਕਰਦੇ ਸੀ, ਲੋਕਾਂ ਦੇ ਵਿੱਚ ਭਰਮ ਪੈਦਾ ਕਰਦੇ ਸੀ, ਪਰ ਮਨ ਇਹਨਾਂ ਦਾ ਕਾਂਗਰਸੀ ਹੈ ਸ਼ੁਰੂ ਤੋਂ ਲੈ ਕੇ।
ਇੱਕ ਪਾਸੇ ਐਸਜੀਪੀਸੀ ਦੇ ਮੈਂਬਰ ਵੀ ਰਹੇ ਨੇ, ਦੂਜੇ ਪਾਸੇ ਕਾਂਗਰਸ ਦੇ ਵਿੱਚ ਅੱਜ ਸ਼ਾਮਲ ਹੋ ਰਹੇ ਨੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕਹਿੰਦਾ ਵੀ ਕਿਸੇ ਵੀ ਰੂਪ ਦੇ ਵਿੱਚ ਪੰਜਾਬੀ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਨੇ, ਸਿੱਖੀ ਸੋਚ ਨੂੰ ਪਿਆਰ ਕਰਨ ਵਾਲੇ ਨੇ, ਅੱਜ ਇਹਨਾਂ ਦੇ ਨਾਲ ਇੱਕ ਵੀ ਬੰਦਾ ਨਹੀਂ ਜਾਊਗਾ।
ਤਾਂ ਅਯਾਲੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਚੋਣ ਮੁਹਿੰਮ ਦੇ ਵਿੱਚ ਡਟੇ ਹੋਏ ਹੋ, ਮੋਢੇ ਨਾਲ ਮੋਢਾ ਜੋੜ ਕੇ ਢਿੱਲੋਂ ਸਾਹਿਬ ਦਾ ਸਾਥ ਦੇ ਰਹੇ ਹੋ, ਅੱਜ ਨੋਮੀਨੇਸ਼ਨ ਭਰਨ ਆਏ ਹੋ?
ਦੇਖੋ, ਸਰ ਰਣਜੀਤ ਸਿੰਘ ਢਿੱਲੋਂ ਜਿਹੜੇ ਸਾਡੇ ਉਮੀਦਵਾਰ ਨੇ ਸ਼੍ਰੋਮਣੀ Akali Dal ਦੇ, ਉਹ ਬਹੁਤ ਵਧੀਆ ਉਮੀਦਵਾਰ ਨੇ, ਗੁਰਸਿੱਖ ਨੇ, ਸ਼ਰੀਫ ਇਨਸਾਨ ਨੇ। ਜਦੋਂ ਐਮ ਐਲ ਏ ਰਹੇ ਇਸ ਦੇ ਵਿੱਚ ਬਹੁਤ ਵਧੀਆ ਇਹਨਾਂ ਨੇ ਕੰਮ ਕੀਤੇ, ਲੁਧਿਆਣਾ ਸ਼ਹਿਰੀ ਦੇ ਪ੍ਰਧਾਨ ਰਹੇ ਨੇ। ਸੋ ਲੋਕਾਂ ਦੇ ਵਿੱਚ ਬਹੁਤ ਵਧੀਆ ਮੈਸੇਜ ਹੈਗਾ। ਪਾਰਟੀ ਨੇ ਬਹੁਤ ਵਧੀਆ ਕੈਂਡੀਡੇਟ ਨੂੰ ਟਿਕਟ ਦਿੱਤੀ ਆ ਤੇ ਅਸੀਂ ਰੂਰਲ ਏਰੀਆ ਦੇ ਵਿੱਚ, ਖਾਸ ਤੌਰ ਤੇ ਹਲਕੇ ਦਾਖੇ ਦੇ ਵਿੱਚ, ਜਿੱਥੇ ਵੀ ਸਾਡੇ ਸੋਰਸ ਹੈਗੇ ਨੇ, ਅਸੀਂ ਪੂਰੀ ਦਿਨ ਰਾਤ ਮਿਹਨਤ ਕਰ ਰਹੇ ਹਾਂ ਤੇ ਵੱਡੀ ਲੀਡ ਦੇ ਨਾਲ ਢਿੱਲੋਂ ਸਾਹਿਬ ਨੂੰ ਅਸੀਂ ਜਿਤਾਵਾਂਗੇ।
ਅਯਾਲੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸਾਨ ਪਾਰਟੀਆਂ ਦੇ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ, ਕਿੰਨੀ ਕੁ ਚੁਣੌਤੀਆਂ ਹੈਗੀਆਂ ਵਾ ਇਸ ਸਭ ਨੂੰ?
ਸਾਡੇ ਲਈ ਤਾਂ ਕੋਈ ਚੁਣੌਤੀ ਨਹੀਂ ਹੈਗੀ, ਅਸੀਂ ਤਾਂ ਕਿਸਾਨਾਂ ਦੇ ਨਾਲ ਰਹੇ ਹਾਂ, ਕਿਸਾਨਾਂ ਦੇ ਹੁਣ ਵੀ ਨਾਲ ਆ। ਕਿਸਾਨਾਂ ਕਰਕੇ ਹੀ Akali Dal ਨੇ ਜਿਹੜਾ ਗੱਠਜੋੜ ਤੋੜਿਆ ਸੀ ਬੀਜੇਪੀ ਨਾਲੋਂ, ਉਸੇ ਕਰਕੇ ਹੁਣ ਗੱਠਜੋੜ ਨਹੀਂ ਹੋ ਸਕਿਆ। ਸੋ ਸਾਨੂੰ ਤਾਂ ਕਿਤੇ ਕੋਈ ਦਿੱਕਤ ਨਹੀਂ ਆਈ ਕਿਸਾਨਾਂ ਵੱਲੋਂ, ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਵੀ ਖੜਾਂਗੇ। Akali Dal ਹਮੇਸ਼ਾ ਹੀ ਕਿਸਾਨਾਂ ਦਾ Akali Dal ਨੇ ਸਾਥ ਦਿੱਤਾ। ਜਿਹੜੇ ਟਿਊਬਵੈੱਲਾਂ ਦੇ ਬਿੱਲ ਮਾਫ ਆ ਵੀ Akali Dal ਕਰਕੇ ਹੋਏ ਨੇ। ਸੋ ਕਿਸਾਨਾਂ ਦਾ ਸਾਨੂੰ ਪੂਰਾ ਸਾਥ ਮਿਲਿਆ ਡਟ ਕੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਤੇਰਾਂ ਜ਼ੀਰੋ ਦਾ ਨਾਰਾ Aam ਆਦਮੀ ਪਾਰਟੀ ਵੱਲੋਂ ਦਿੱਤਾ ਜਾ ਰਿਹਾ, ਅਬ ਕੀ ਬਾਰ ਚਾਰ ਸੌ ਪਾਰ ਬੀਜੇਪੀ ਵੱਲੋਂ ਕਿਹਾ ਜਾ ਰਿਹਾ।
ਦੇਖੋ, ਇਲੈਕਸ਼ਨ ਤੋਂ ਪਹਿਲਾਂ ਨਾਅਰੇ ਹੀ ਹੁੰਦੇ ਨੇ, ਅਸਲੀ ਦਾ ਰਿਜ਼ਲਟ ਆਏ ਤੇ ਪਤਾ ਲੱਗਦਾ ਵਾ। ਸੋ ਸਾਡਾ ਵਰਕਰ ਆ ਜਿਹੜਾ ਉਹ ਦਿਨ ਰਾਤ ਮਿਹਨਤ ਕਰ ਰਿਹਾ, ਵਰਕਰਾਂ ਦੇ ਵਿੱਚ ਪੂਰਾ ਜੋਸ਼ ਹੈਗਾ। ਅੱਜ ਵੀ ਬਹੁਤ ਵੱਡੀ ਗਿਣਤੀ 'ਚ ਵਰਕਰ ਪਹੁੰਚੇ ਨੇ ਤੇ ਅਸੀਂ ਦਿਨ ਰਾਤ ਮਿਹਨਤ ਕਰਕੇ ਢਿੱਲੋਂ ਸਾਹਿਬ ਨੂੰ ਜਿਤਾਵਾਂਗੇ।
ਜੀ ਬਿਲਕੁਲ, ਮਨਪ੍ਰੀਤ ਇਆਲੀ ਨੇ ਤੇ ਨਾਲ ਉਹਨਾਂ ਦੇ ਰਣਜੀਤ ਢਿੱਲੋਂ ਨੇ ਨੋਮੀਨੇਸ਼ਨ ਭਰ ਕੇ ਬਾਹਰ ਆਏ ਨੇ ਤੇ ਦੂਜੇ ਪਾਸੇ ਬੈਂਸ ਬ੍ਰਦਰ ਦੀ ਕਾਂਗਰਸ ਦੇ ਵਿੱਚ ਸ਼ਮੂਲੀਅਤ ਨੂੰ ਲੈ ਕੇ ਵੱਡੇ ਸਵਾਲ ਰਣਜੀਤ ਢਿੱਲੋਂ ਵੱਲੋਂ ਚੱਕੇ ਜਾ ਰਹੇ ਨੇ ਤੇ ਮਨਪ੍ਰੀਤ ਇਆਲੀ ਦਾ ਕਹਿਣਾ ਹੈ ਕਿ ਦਿਹਾਤੀ ਇਲਾਕਿਆਂ ਦੇ ਵਿੱਚ ਭਰਵਾਂ ਹੁੰਗਾਰਾ ਮਿਲ ਰਿਹਾ ਤੇ ਰਣਜੀਤ ਢਿੱਲੋਂ ਨੂੰ ਜਿਤਾ ਕੇ ਲੋਕ ਸਭਾ ਭੇਜਾਂਗੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।